ਹਿਮਾਚਲ ਦੇ ਵਿੱਚ ਅੱਜ ਤਕਰੀਬਨ ਸਾਰੇ ਸੁੱਖ ਸੰਦ ਸੀਗੀ। ਸਾਰੀ ਹਿਮਾਚਲ ਦੇ ਵਿੱਚ ਤਕਰੀਬਨ ਸਾਰੇ ਪਾਸੇ ਸੁੱਖ ਸੰਦ ਸੀ, ਕੋਈ ਜ਼ਿਆਦਾ ਮੀਂਹ ਨਹੀਂ ਆਇਆਗਾ। ਹੈਗੀਆਂ ਸੀ ਕਿਣਮਣ ਕਣੀਆਂ ਇੱਕ ਦੋ ਥਾਵਾਂ ਤੇ, ਸ਼ਿਮਲਾ ਨੋਟ ਹੋਇਆਗਾ, ਹੋਰ ਹੋਇਆਗਾ। ਐਂ ਤਾਂ ਹਿਮਾਚਲ ਆ, ਫਿਰ ਵੀ ਉੱਥੇ ਪਹਾੜ ਨੇਗੇ, ਹਵਾ ਟਕਰਾਉਂਦੀ ਰਹਿੰਦੀ, ਉੱਥੇ ਕਣੀਆਂ ਪੈਂਦੀਆਂ ਹੀ ਰਹਿੰਦੀਆਂ ਗੀਆਂ, ਪਰ ਜ਼ਿਆਦਾ ਮੀਂਹ ਨਹੀਂ ਆਇਆਗਾ। ਕਿਤੇ ਪਹਾੜ ਵਗੈਰਾ ਮਿੱਟੀ ਵਗੈਰਾ ਨਹੀਂ ਡਿੱਗੀ, ਸੜਕਾਂ ਨਹੀਂ ਬੰਦ ਹੋਈਆਂ। ਅੱਜ ਤਕਰੀਬਨ ਸੁੱਖ ਸਾਂਦ ਆ ਹਿਮਾਚਲ ਦੇ ਵਿੱਚ। ਉਹਦੇ ਕਰਕੇ ਘੱਗਰ ਦੇ ਵਿੱਚ ਪਾਣੀ ਘਟੀ ਜਾਂਦਾ ਗਾ। ਅੱਜ ਇਹਦੇ ਵਿੱਚ 21 ਅਗਸਤ ਆ, ਸ਼ਾਮ ਦੇ 6 ਵਜੇ ਵੀ ਹੈਗੇ। ਹੁਣ ਇਹਦੇ ਵਿੱਚ 5-7 ਹਜ਼ਾਰ ਕਿਊਸਕ ਪਾਣੀ ਆ। ਸਾਹਮਣੇ ਖੜਾ ਮੈਂ ਜੀਰਕਪੁਰ ਵਾਲਾ ਪੁਲ ਆ, ਇਹ ਜੀਰਕਪੁਰ ਅੰਬਾਲਾ ਰੋਡ ਹੈਗੀ। 6 ਵਜੇ ਵੀ ਹੈਗੇ, 21 ਅਗਸਤ ਹੈਗੀ, ਇਹਦੇ ਵਿੱਚ 5-7 ਹਜ਼ਾਰ ਕਿਊਸਕ ਪਾਣੀ ਆ। ਇਦੋਂ ਵੱਧ ਇਹਦੇ ਵਿੱਚ ਕੁਝ ਨਹੀਂ ਹੈਗਾ ਗਾ। ਜਿਵੇਂ ਤੁਹਾਡੇ ਕੋਲ ਚੀਕੇ ਪਾਣੀ ਵਧਿਆਗਾ, ਉਹ ਪਾਣੀ ਵਧਣਾ ਸੀ ਕਿਉਂਕਿ 2 ਦਿਨ ਪਹਿਲਾਂ ਇੱਥੋਂ ਇੱਕ ਹੋਰ ਛੱਲ ਗਈ ਵੀ ਸੀਗੀ। 2 ਦਿਨ ਪਹਿਲਾਂ ਇੱਥੋਂ ਇੱਕ ਹੋਰ ਛੱਲ ਗਈ ਵੀ ਸੀ। ਮਾਰਕੰਡਾ ਫੁੱਲ ਚੱਲੀ ਜਾਂਦੀ ਆ, ਉਹਦਾ ਕਰਕੇ ਥੋੜਾ ਜਿਹਾ ਪਾਣੀ ਵਧਣਾ ਸੀਗਾ। ਜਿਹੜੀ ਉਹਦੀ ਕਪੈਸਿਟੀ ਆ, ਉਹਦੇ ਨਾਲੋਂ ਕਾਫੀ ਥੱਲੇ ਆ ਪਾਣੀ। ਬੇਸ਼ੱਕ ਉਹ 34,000 ਹੋ ਗਿਆ, 35,000 ਹੋ ਗਿਆ, ਕੁਛ ਵੀ ਹੋ ਜੇ, ਹਜੇ ਉਹਦੀ ਕਪੈਸਿਟੀ ਤੋਂ ਬਹੁਤ ਥੱਲੇ ਆ ਉਹ। ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਮੈਨੂੰ ਲੱਗਦਾ ਵੀ ਉਹ ਪਾਣੀ ਘਟਣ ਲੱਗ ਜਾਊਗਾ। ਇਸ ਤੋਂ ਬਾਅਦ ਹੁਣ ਉਹ ਪਾਣੀ ਘਟਣ ਲੱਗ ਜਾਊਗਾ, ਕੋਈ ਡਰਨ ਵਾਲੀ ਗੱਲ ਹੈ ਹੀ ਨਹੀਂ ਗੀ। 2 ਦਿਨ ਨੂੰ ਦੁਬਾਰੇ ਫੇਰ ਉੱਪਰ ਜਾਊਗਾ। ਜੇ ਮਾਰਕੰਡਾ ਨਾਲ ਚੱਲ ਪਈ ਤਾਂ ਉੱਪਰ ਜ਼ਿਆਦਾ ਵਗ ਜਾਊਗਾ, ਨਹੀਂ ਇਕੱਲਾ ਜਿਹੜਾ ਹੁਣ ਛੱਲ ਗਈ ਵੀ ਇੱਥੋਂ, ਉਹਦੇ ਨਾਲ ਥੋੜਾ ਜਿਹਾ ਉੱਪਰ ਹੋਰ ਹੋ ਸਕਦਾ। ਇਦੋਂ ਵੱਧ ਕੁਝ ਨਹੀਂ ਹੋਣ ਲੱਗੇਗਾ। ਘੱਗਰ ਦੇ ਵਿੱਚ ਇੱਥੋਂ ਕੋਈ ਪਾਣੀ ਨਹੀਂ ਹੈਗਾ, ਕੁਝ ਨਹੀਂ ਹੈਗਾ, 5-7 ਹਜ਼ਾਰ ਰਹਿ ਗਿਆ। ਮਾਰਕੰਡਾ ਨਦੀ ਵੀ ਘਟੀ ਜਾਂਦੀ ਆ, ਜਿਹੜੀ ਸ਼ਾਹਬਾਦ ਮਾਰਕੰਡਾ ਗਈ, ਉਹ ਵੀ ਘਟੀ ਜਾਂਦੀ ਆ। ਉਹ ਵੀ ਜਦੋਂ ਹਰਿਆਣੇ ਦੇ ਵਿੱਚ ਬਾਰਿਸ਼ ਹੋਣੋਂ ਹਟ ਜਾਂਦੀ ਹੈ ਨਾ, ਕਾਲੇ ਅੰਬ ਨਾ ਹਨ, ਇਸ ਪਾਸੇ ਬਾਰਿਸ਼ ਬੰਦ ਹੋ ਗਈ ਤਾਂ ਸਮਝ ਲਓ ਮਾਰਕੰਡਾ ਥੱਲੇ ਆਉਣ ਲੱਗ ਗਈ। ਉਸ ਤੋਂ ਬਾਅਦ ਜਿਵੇਂ ਹੁਣ ਬਾਰਿਸ਼ ਬੰਦ ਹੋ ਗਈ, 5-7 ਘੰਟਿਆਂ ਬਾਅਦ ਪਾਣੀ ਉਤਰਨ ਲੱਗ ਜਾਂਦਾ ਗਾ। ਇਸ ਵਕਤ ਉਹਦੇ ਵਿੱਚ ਹੀ ਪਾਣੀ ਕਾਫੀ ਘਟੀ ਜਾਂਦਾ ਗਾ ਤੇ ਇੱਧਰਲੇ ਪਾਸੇ ਘੱਗਰ ਵਾਲੇ ਪਾਸੇ ਹੀ ਪਾਣੀ ਬਹੁਤ ਘਟ ਗਿਆ। ਤੁਹਾਡੇ ਕੋਲੇ ਸਵੇਰ ਤੱਕ ਜਿੱਥੇ ਚੀਕੇ ਤੁਸੀਂ ਨੋਟ ਕਰਦੇ ਹੋਗੇ, ਉਹ ਹੋਰ ਘਟ ਜਾਊਗਾ। ਹੁਣੀ ਘਟ ਜੂ ਸ਼ਾਮ ਨੂੰ, ਸਵੇਰ ਤਾਂ ਦੂਰ ਦੀ ਗੱਲ ਆ, ਹੁਣੀ ਸ਼ਾਮ ਨੂੰ ਤੜਕੇ ਦੇ ਨਾਲੋਂ ਘਟਿਆ ਹੋਊਗਾ। ਜਿਹੜੀ ਹੁਣ ਛੱਲ ਗਈ ਆ ਪਰਸੋਂ, ਉਹ ਤੁਹਾਡੇ ਕੋਲੇ 2 ਦਿਨ ਨੂੰ ਥੋੜਾ ਜਿਹਾ ਹੋਰ ਉੱਪਰ ਜਾ ਸਕਦਾ। ਇਹ ਤਾਂ ਹੋ ਗਿਆ ਆਪਣਾ ਘੱਗਰ ਤੇ ਮਾਰਕੰਡਾ, ਇਧਰਲੇ ਪਾਸੇ ਕਲੀਅਰ ਹੈਗੀ। ਹੁਣ ਕਰਦੇ ਆਪਾਂ ਸਤਲੁਜ ਦੀ ਗੱਲ। ਸਤਲੁਜ ਦਾ ਕੀ ਆ ਨਾ, ਸਤਲੁਜ ਦਾ ਪਾਣੀ ਦਾ ਪੱਧਰ ਕਿਉਂ ਵਧਿਆ ਸੀ ਪਰਸੋਂ? ਇੱਕ ਬਲਾਸਪੁਰ ਦੇ ਵਿੱਚ ਡੈਮ ਆ ਕੋਲਮ, ਬਲਾਸਪੁਰ ਦੇ ਵਿੱਚ ਡੈਮ ਆ ਕੋਲਮ। ਜਦੋਂ ਬਲਾਸਪੁਰ ਬਾਰਿਸ਼ ਹੁੰਦੀ ਆ ਨਾ, ਤਾਂ ਉਹ ਡੈਮ ਦੇ ਵਿੱਚੋਂ ਪਾਣੀ ਛੱਡਦੇ ਆ। ਪਰਸੋਂ ਇਹਨਾਂ ਨੇ 12 ਵਜੇ ਪਾਣੀ ਛੱਡਿਆ ਸੀਗਾ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਕੇ। ਵੈਸੇ ਤਾਂ ਇਹ ਚੇਤਾਵਨੀ ਦੇ ਕੇ ਪਾਣੀ ਛੱਡਦੇ ਆ, ਪਰ ਕਈ ਵਾਰੀ ਜਿਵੇਂ ਹੁਣ ਇਹਨਾਂ ਨੂੰ ਐਮਰਜੈਂਸੀ ਹੋ ਜਾਂਦੀ ਆ ਕਸ਼ੱਲੇ ਵਾਲਿਆਂ ਨੂੰ, ਤਾਂ ਉਹਨਾਂ ਨੂੰ ਵੀ ਹੁੰਦੀ ਹੋਊਗੀ, ਉਹ ਵੀ ਛੱਡਦੇ ਹੈਗੇ। ਜਦੋਂ ਕੋਲਮ ਡੈਮ ਦੇ ਵਿੱਚੋਂ ਪਾਣੀ ਛੱਡਦੇ ਆ ਨਾ, ਤਾਂ ਸਤਲੁਜ ਦੇ ਵਿੱਚ ਮੀਟਰਾਂ ਦੇ ਹਿਸਾਬ ਨਾਲ ਪੱਧਰ ਵੱਧਦਾ ਗਾ, ਫੁੱਟਾਂ ਦੇ ਹਿਸਾਬ ਨਾਲ ਨਹੀਂ, ਮੀਟਰਾਂ ਦੇ ਹਿਸਾਬ ਨਾਲ ਉੱਪਰ ਜਾਂਦਾ ਗਾ। ਉਹ ਫਿਰ ਆ ਕੇ ਜਿਹੜਾ ਭਾਖੜਾ ਡੈਮ ਹੈਗਾ, ਉਹਦਾ ਪਾਣੀ ਦਾ ਪੱਧਰ ਵਧਾ ਦਿੰਦਾ। ਇਸ ਵਕਤ ਜਿਹੜਾ ਭਾਖੜਾ ਡੈਮ ਆ, ਉਹਦੇ ਵਿੱਚ ਜਿਹੜਾ ਇਨਫਲੋ ਆ ਉਹ ਘੱਟ ਹੈਗਾ।
ਜਿਹੜਾ ਭਾਖੜਾ ਡੈਮ ਦਾ ਇਨਫਲੋ ਆ ਨਾ, ਉਹ ਸਿਰਫ 37-38 ਹਜ਼ਾਰ ਹੈਗਾ। ਉਹਦਾ ਇਨਫਲੋ ਘਟਿਆ ਹੋਇਆ ਹੈਗਾ। ਉਹ ਪਰਸੋਂ ਵਧਿਆ ਸੀਗਾ ਜਦੋਂ ਡੈਮ 'ਚੋਂ ਪਾਣੀ ਛੱਡਿਆ ਹੈਗਾ। ਜਦੋਂ ਹੁਣ ਡੈਮ 'ਚੋਂ ਪਾਣੀ ਬੰਦ ਹੋ ਗਿਆ, ਭਾਖੜਾ ਡੈਮ ਦੇ ਵਿੱਚ ਜਿਹੜਾ ਇਨਫਲੋ ਆ, ਜਿਹੜਾ ਪਾਣੀ ਆਉਣ ਵਾਲਾ ਹੈਗਾ, ਉਹ ਘਟਿਆ ਹੋਇਆ ਹੈਗਾ। ਜਿਹੜਾ ਜਾ ਰਿਹਾ ਹੈਗਾ, ਆਊਟਫਲੋ ਹੈਗਾ, ਉਹ 43-44 ਹਜ਼ਾਰ, ਉਹ ਵੱਧਦਾ। ਮਤਲਬ ਪਾਣੀ ਜਾ ਜ਼ਿਆਦਾ ਰਿਹਾ ਹੈਗਾ, ਆ ਘੱਟ ਰਿਹਾ ਹੈਗਾ। ਤਾਂ ਜਿਹੜਾ ਉਹਦਾ ਪਾਣੀ ਦਾ ਪੱਧਰ 1667 ਤੇ ਹੈਗਾ, ਉਹ ਥੱਲੇ ਨੂੰ ਆਉਣ ਲੱਗ ਜੂਗਾ, ਹੁਣ ਘਟਣ ਲੱਗ ਜੂਗਾ। ਤਾਂ ਕਰਕੇ ਮੈਂ ਕਹਿੰਦਾ ਵੀ ਜਿਹੜਾ ਭਾਖੜਾ ਡੈਮ ਆ, ਉਹ ਕਿਤੇ ਨਾ ਕਿਤੇ ਡੰਗ ਲੈਂਦਾ ਹੈਗਾ, ਉਹ ਅਜੇ ਟਪਾਉਂਦਾ ਟਾਈਮ। ਜਿਹੜਾ ਪੌਂਗ ਡੈਮ ਆ, ਉਹਦੇ ਇਹਦੇ ਨਾਲੋਂ ਦਿਨ ਬਿਲਕੁਲ ਉਲਟਾ, ਉਹਦੀ ਸਥਿਤੀ ਭਾਖੜਾ ਦੇ ਨਾਲੋਂ ਬਿਲਕੁਲ ਉਲਟ ਹੈਗੀ। ਉਹਦਾ ਜਿਹੜਾ ਲੈਵਲ ਆ, ਉਹ 1385 ਤੇ ਆ। ਸਵੇਰੇ 1384 ਤੇ ਸੀਗਾ, ਵਾਧਾ ਵਾਧਾ ਤੁਰਿਆ ਜਾਂਦਾ ਉਹ। ਹੁਣ 1385 ਆ, ਸਵੇਰੇ ਤੱਕ 86 ਤੱਕ ਚਲਾ ਜਾਣਾ ਉਹਨੇ, ਲੱਗਦੇ ਆ ਲੱਛਣ ਜੇ, ਕਿਉਂਕਿ ਜਿਹੜਾ ਉਹਦੇ ਵਿੱਚ ਪਾਣੀ ਆ ਰਿਹਾ ਹੈਗਾ, ਉਹ ਲਗਭਗ 94-95 ਹਜ਼ਾਰ ਕਿਊਸਕ ਆ ਰਿਹਾ ਉਹਦੇ ਵਿੱਚ। 1 ਲੱਖ ਕਿਊਸਕ ਦੇ ਨੇੜੇ ਲੱਗਣ ਵਾਲਾ ਪਾਣੀ ਆ ਉਹਦਾ। ਪੌਂਗ ਡੈਮ ਦੇ ਵਿੱਚ ਪਾਣੀ ਜਿਹੜਾ ਆ ਰਿਹਾ, ਉਹ ਬਹੁਤ ਜ਼ਿਆਦਾ ਆ ਰਿਹਾ ਹੈਗਾ। ਜਿਹੜਾ ਉਹ 'ਚੋਂ ਜਾ ਰਿਹਾ, ਉਹ 65,000 ਆ। ਉਹ 'ਚ 30,000 ਕਿਊਸਕ ਪਾਣੀ, 30,000 35,000 ਵੱਧ ਆ ਰਿਹਾ, ਮਤਲਬ ਉਹ 'ਚ ਸਟੋਰ ਹੋ ਰਿਹਾ ਹੈਗਾ। ਜਦੋਂ ਆਪਾਂ ਕਿਸੇ ਚੀਜ਼ ਨੂੰ ਸਟੋਰ ਕਰਦੇ ਹਾਂ ਤਾਂ ਕਦੋਂ ਨਾ ਕਦੋਂ ਉਹਦਾ ਸਟੋਰੇਜ ਭਰਨੀ ਹੈਗੀ। ਜਿਹੜਾ ਉਹ ਸਵੇਰੇ 1384 ਪੁਆਇੰਟ ਕੁਛ ਸੀਗਾ, ਉਹ ਹੁਣ 1385 ਨੂੰ ਵੀ ਟੱਪ ਗਿਆ ਹੋਊਗਾ, ਮੈਨੂੰ ਅੰਦਾਜ਼ਾ ਹੈਗਾ। ਵੈਸੇ ਰਿਪੋਰਟ ਆ ਜਾਊਗੀ, ਪਰ ਆਊਗੀ ਇਹੀ, ਵਧਿਆ ਹੋਊਗਾ ਉਹ। ਸਤਲੁਜ ਤੇ ਬਿਆਸ ਜਿੱਥੇ ਇਕੱਠੇ ਹੋ ਜਾਂਦੇ ਆ, ਉਸ ਤੋਂ ਅੱਗੇ ਜਿੱਥੇ ਹਰੀਕੇ ਹੈੱਡ ਦੇ ਇਕੱਠੇ ਹੁੰਦੇ ਆ, ਜਿਹੜਾ ਉਸ ਤੋਂ ਅੱਗੇ ਆਪਾਂ ਸਾਹਮਣੇ ਪਾਣੀ ਛੱਡਦੇ ਆ, 80,000 ਕਿਊਸਕ ਦੇ ਲਗਭਗ ਉਹ ਚੱਲਦਾ, 70 80 ਜਾਂ ਵੱਧ ਵੀ ਜਾਂਦਾ। ਉਹ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦਾ ਗਾ। ਉਹਨੇ ਪਾਕਿਸਤਾਨ ਨੂੰ ਤਾਂ ਵਖਤ ਪਾਉਣਾ ਹੀ ਪਾਉਣਾ ਗਾ। ਉਸ ਤੋਂ ਬਾਅਦ ਜਿਹੜਾ ਮੁੜ ਕੇ ਦੁਬਾਰੇ ਉਹ ਭਾਰਤ ਦੇ ਵਿੱਚ ਆਉਂਦਾ ਗਾ, ਉੱਥੇ ਵੀ ਉਹਨੇ ਕਾਫੀ ਨੁਕਸਾਨ ਕੀਤਾ ਹੋਵੇਗਾ। ਜਿੱਥੋਂ ਮੁੜਦਾ ਨਾ ਫਾਜ਼ਿਲਕਾ ਨੂੰ ਦੁਬਾਰੇ ਫੇਰ ਆਉਂਦਾ ਗਾ, ਉੱਥੇ ਵੀ ਉਹ ਬਹੁਤ ਨੁਕਸਾਨ ਕਰਦਾ ਗਾ। ਬਿਆਸ ਦਰਿਆ ਨੇ ਜਿਹੜੇ 30-35 ਪਿੰਡ ਰੋੜੇ ਵੇ ਆ ਨਾ, ਉਹਨਾਂ ਪਿੰਡਾਂ ਦੇ ਹਾਲਾਤ ਬਹੁਤ ਤਰਸਯੋਗ ਨੇਗੇ। ਉੱਥੇ ਇਸ ਵਕਤ ਪਸ਼ੂਆਂ ਦਾ ਬਹੁਤ ਔਖਾ ਹੋਇਆ ਪਿਆ ਗਾ। ਕੁਝ ਤਾਂ ਪਸ਼ੂ ਭੁੱਖੇ ਮਰਦੇ ਆ, ਕੁਝ ਡੁੱਬ ਕੇ ਮਰਦੇ ਆ, ਕੁਝ ਬਿਮਾਰੀਆਂ ਨਾਲ ਮਰਨਗੇ। ਇਹੀ ਹਾਲ ਬੰਦਿਆਂ ਦਾ ਹੋ ਰਿਹਾ ਉੱਥੇ। ਹੁਣ ਜਦੋਂ ਪਾਣੀ ਆ ਉੱਥੇ, ਬਿਮਾਰੀਆਂ ਫੈਲਣਗੀਆਂ। ਹੁਣ ਐ ਤਾਂ ਹੈ ਨਹੀਂ ਵੀ ਪਾਣੀ ਦੇ ਵਿੱਚ ਇਕੱਲਾ ਪਾਣੀ ਆਇਆ, ਪਾਣੀ ਦੇ ਵਿੱਚ ਤਾਂ ਹਰ ਇੱਕ ਚੀਜ਼ ਆਊਗੀ, ਮਗਰਮੱਛ ਵੀ ਆਉਣਗੇ, ਹੋਰ ਤਾਂ ਛੱਡੋ, ਸੱਪ ਸਲੂ ਸੌ ਕੁਝ ਆਉਂਦਾ ਗਾ। ਹਿਮਾਚਲ ਦੇ ਵਿੱਚ ਕਿੰਨੇ ਸੱਪ ਲੜੇ ਲੋਕਾਂ ਨੂੰ ਐਤਕੀ, ਜਿਹੜਾ ਰਿਕਾਰਡ ਹੈਗਾ, ਜਿਹੜੀ ਉੱਥੇ ਜਾਨੀ ਨੁਕਸਾਨ ਹੋਇਆ ਹਿਮਾਚਲ ਦੇ ਵਿੱਚ ਹੜ੍ਹਾਂ ਦੇ ਨਾਲ, ਉਹਦੇ ਵਿੱਚ ਸੱਪ ਲੜਨ ਦੀਆਂ ਘਟਨਾਵਾਂ ਬਹੁਤ ਨੇਗੀਆਂ। ਇਹੀ ਹਾਲ ਜਿਹੜੇ ਪਾਸੇ ਹੜ੍ਹ ਆ, ਉਸ ਪਾਸੇ ਹੋਣਗੇ, ਕਿਉਂਕਿ ਹਰ ਇੱਕ ਜੀਵ ਜੰਤੂ ਪਾਣੀ ਦੇ ਵਿੱਚ ਆਉਂਦਾ ਗਾ। ਮੇਰਾ ਕਹਿਣ ਤੋਂ ਭਾਵ ਕੀ ਆ, ਜਿਹੜਾ ਬਿਆਸ ਵਾਲਾ ਪਾਸਾ, ਉਸ ਪਾਸੇ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈਗੀ, ਆਪਾਂ ਨੂੰ ਜਾਣਾ ਚਾਹੀਦਾ। ਕਰੂੰਗਾ ਕੋਸ਼ਿਸ਼ ਮੈਂ, ਮੈਨੂੰ ਘਰੋਂ ਰੋਕ ਦਿੰਦੇ ਆ, ਮੈਨੂੰ ਕਹਿੰਦਾ ਲੱਤ ਮਸਾਂ ਜੁੜੀ ਆ, ਕੱਚੀ ਕੱਚੀ ਹੈਗੀ, ਦੁਬਾਰੇ ਟੁੱਟੂਗੀ। ਠੀਕ ਦੋਸਤੋ।